ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਬੀਬੀਓ, ਪਹਿਲਾਂ ਵੀ ਸਾਡਾ ਵਿਚਾਰ ਅਸੀਂ ਤੁਹਾਡੇ ਕੋਲੋਂ ਰਿਟਨ ਦੇ ਵਿੱਚ ਲਈਏ ਸਾਰਾ ਹੀ, ਅਸੀਂ ਹੁਣ ਰਿਟਨ ਦੇ ਵਿੱਚ ਨਹੀਂ ਲੈਣਾ। ਹੁਣ ਨਹੀਂ ਕਰਨਾ। ਬੇ- ਪੰਚਾਇਤ ਦੇ ਵਿੱਚ ਫੈਸਲਾ ਹੋਇਆ, ਤੁਹਾਡੀ ਸੰਗ ਕਮੇਟੀ ਦੇ ਵਿੱਚ ਵੀ ਸਾਰਾ। ਤੁਸੀਂ ਸਵੇਰੇ ਆਣ ਕੇ ਅ, ਦੇਗ ਤਿਆਰ ਕਰਕੇ ਤੇ ਤੁਸੀਂ ਭਾਈ ਸਾਹਿਬ ਤੋਂ ਅਰਦਾਸ ਕਰਾ ਦੇਣੀ ਹੈ ਇੱਥੇ ਇੱਥੇ ਗੁਰੂ ਗੁਰੂ ਸਾਹਿਬ ਤੋਂ ਮਾਫੀ ਮੰਗ ਲੈਣੀ ਹੈ, ਠੀਕ ਆ, ਵੀ ਅੱਗੇ ਬਾਤ ਤੋਂ ਨਹੀਂ ਹੁੰਦਾ ਸਾਡੇ ਕੋਲ। ਤੇ ਇੰਨੀਆਂ ਬੇਨਤੀਆਂ ਆ ਵੀ ਗਾਂਹ ਵਾਸਤੇ ਤੁਸੀਂ ਇਹ ਖਿਆਲ ਰੱਖਿਓ, ਕਿਤੇ ਜਿਹੜਾ ਤੁਹਾਡਾ ਅਮ, ਜੰਜ ਘਰ ਬਣਿਆ ਹੁੰਦਾ ਜਾਂ ਗੁ- ਅਹ ਗੁ- ਸਕੂਲ ਆ, ਛੁੱਟੀ ਹੋਵੇ ਉਦਣ ਕਰਾ ਲਓ, ਕਿਤੇ ਹੋਰ ਕਰਾ ਲਓ, ਹਨਾ। ਤੀਆਂ ਦਾ ਤਾਂ ਦੇਖੋ ਤੇ ਤਿਉਹਾਰ ਆ ਜਿਹੜਾ ਵੀ ਇਹ ਗੁਰੂ ਘਰ ਦੇ ਵਿੱਚ ਨਹੀਂ, ਹਨਾ। ਜੇ ਆਪਾਂ ਗੁਰੂ ਘਰ ਕਰਾਵਾਂਗੇ, ਆਪਾਂ ਫਿਰ ਮੱਥੇ ਰੰਗ ਤੋਂ ਘੱਟ ਨਹੀਂ ਹਨਾ।
ਤੁਹਾਡੇ ਨਾਲ ਮੇਰੀ ਕੋਈ ਗੱਲ ਹੋਈ ਹੈ ਜੀ?
ਕੰਮ ਹੀ ਛੇੜ ਲਿਆ, ਫਿਰ ਹੁਣ ਬਣਨੀ ਆ ਮੈਨੂੰ ਕੋਈ।
ਮੈਂ ਸਿਰਫ, ਮੇਰੀ ਗੱਲ ਸੁਣੋ, ਸਿਰਫ ਮੈਂ ਆਇਆ ਜੀ, ਮੈਂ ਕਿਹਾ ਜੀ ਇਹ ਗੱਲਾਂ ਨਹੀਂ ਚੰਗੀਆਂ ਹੈਗੀਆਂ, ਬੰਦ ਕਰ ਦਿਓ, ਕੋਈ ਚੰਗੀ ਗੱਲ ਨਹੀਂ ਹੈਗੀ।
ਹੁਣ ਬਣਨੀ
ਨਾ ਮੈਂ ਤੁਹਾਡੇ ਨਾਲ ਕੋਈ ਗੱਲ ਹੋਈ ਸੀ, ਸਿਰਫ ਮੈਂ ਆਇਆ ਸੀ। ਮੈਨੂੰ ਬੁੜੀਆਂ ਕਹਿੰਦੀਆਂ ਵੀ ਸਾਨੂੰ ਤਾਂ ਪਰਮਿਸ਼ਨ ਮਿਲੀ ਹੈ ਜੀ।
ਕਿੱਥੋਂ ਮਿਲੀ ਹੈ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿਹਨੇ ਪਰਮਿਸ਼ਨ ਦਿੱਤੀ ਹੈ ਜੀ?
ਹਾਂਜੀ।
ਕਹਿੰਦੇ ਸਾਨੂੰ ਕਮੇਟੀ ਮੈਂਬਰਾਂ ਨੇ ਪਰਮਿਸ਼ਨ ਦਿੱਤੀ ਹੈ ਜੀ। ਮੈਂ ਗੁਰੂ ਦੇ ਘਰ ਬੈਠਾ, ਮੇਰੇ ਨਾਲ ਚਾਰ ਬੰਦੇ ਸੀਗੇ। ਬਾਬਾ ਜੀ, ਗੱਲ ਸੁਣੋ, ਮੇਰੀ ਗੱਲ ਸੁਣੋ, ਮੈਨੂੰ ਇਸੀ ਗੱਲ ਦਾ ਸੀਗਾ, ਮੈਂ ਮੈਂ ਸਿੱਖ ਨਹੀਂ, ਪਰ ਮੇਰੇ ਜਿਹੜੇ ਡੈਡੀ ਹੋਣੀ ਸੀਗੇ ਉਹ ਸਿੱਖ ਸੀਗੇ।
ਨਹੀਂ, ਅਸੀਂ ਇਹ ਕਹਾਂਗੇ ਵੀ ਇੱਥੇ ਜਨਾਨੀਆਂ ਨਚਾਓ ਜਾਂ ਟੱਪੋ ਇੱਥੇ।
ਚਲੋ ਮੈਂ ਸਿੱਖੀ ਤੋਂ ਬੇਮੁਖ ਹੋਇਆ, ਪਰ ਮੇਰੇ ਜ਼ਮੀਰ ਤਾਂ ਹੈਗਾ ਹੀ ਆ ਜੀ।
ਸਹੀ ਗੱਲ
ਠੀਕ ਹੈ ਜੀ।
ਹਾਂ, ਆ ਆ ਕੁੰਦਰਾਂ ਤੇਰੇ ਪਾਈਆਂ ਜ਼ਮੀਰ ਦੀ ਦਾ ਤੇਰਾ
ਅੱਜ ਅੱਜ ਜ਼ਮੀਰ ਦੀਦਾ ਔਰ
ਨਹੀਂ।
ਤੇਰਾ ਜ਼ਮੀਰ ਕਿਹੜਾ ਆ ਦੀਦਾ ਤੇਰਾ ਜ਼ਮੀਰ ਜਿਹੜਾ ਪਾਇਆ।
ਤੁਹਾਡਾ ਜ਼ਮੀਰ ਕੀ ਦਾ ਫਿਰ? ਤੁਸੀਂ ਤੁਸੀਂ ਇੱਕ ਮਿੰਟ, ਦੀਦਾ ਅਦੀਦਾ ਮੇਰੇ ਤੇ ਜ਼ਮੀਰ ਦੀਦਾ।
ਡੈਡੀ ਦੀ ਸਿੱਖੀ ਤੇਰੇ 'ਚ ਨਹੀਂ ਆਉਣੀ, ਤੇਰੇ ਜਿਹੜੇ ਕਰਨੀ ਆ ਆਪ ਸਿੱਖੀ ਉਹ ਆਉਣੀ ਆ।
ਅੱਛਾ, ਤੁਹਾਡੇ ਚ ਆ ਗਈ, ਤੁਹਾਡੇ ਚ ਆ ਗਈ।
ਨਹੀਂ, ਮੈਂ ਕਹਿੰਦਾ ਨਹੀਂ, ਮੈਂ ਤਾਂ ਆਪਣੀ ਗੱਲ ਕਰਦਾ ਜਿਹੜੀ ਗੱਲ।
ਤੁਸੀਂ ਮੈਂਬਰ ਹੈ, ਕਮੇਟੀ ਮੈਂਬਰ ਹੈ ਤੁਸੀਂ?
ਨਹੀਂ, ਮੈਂ ਨਹੀਂ ਹੈਗਾ, ਮੈਂ ਕਮੇਟੀ ਮੈਂਬਰ ਨਹੀਂ ਹੈਗਾ, ਨਹੀਂ
ਤੁਹਾਡੀ ਦੇਖ ਰੇਖ ਦੇ ਵਿੱਚ ਕੌਣ ਆ ਫਿਰ?
ਅਸੀਂ ਤਾਂ ਹੈ ਹੀ ਨਹੀਂ ਸੀ ਯਾਰ ਜਦੋਂ ਹੋ ਰਿਹਾ ਸੀ, ਤਾਂ ਹੀ ਹੈਗੇ।
ਹੈਗਾ ਮੈਂ ਕਮੇਟੀ ਮੈਂਬਰ।
ਤੁਹਾਡੀ ਤੁਹਾਡੀ ਦੇਖ ਰੇਖ ਲੈ।
ਉਹ ਤੁਸੀਂ ਕਿੱਦਾਂ ਨਹੀਂ ਸੀ? ਕੱਲ ਤੁਹਾਡੇ ਨਾਲ ਗੱਲ ਹੋਈ ਆ, ਤੁਸੀਂ ਕਹਿੰਦੇ ਨਹੀਂ ਪ੍ਰੋਗਰਾਮ ਦੇ
ਉਹ ਬਾਜੀ ਅੱਜ ਪ੍ਰੋਗਰਾਮ ਦੀ ਗੱਲ ਕਰ ਰਿਹਾ ਉਹ।
ਅੱਜ ਦੀ ਗੱਲ ਹੈ ਜੀ।
ਭਾਵੇਂ ਪ੍ਰੋਗਰਾਮ ਦੀ ਗੱਲ ਕਰਦੇ ਆ, ਤੁਹਾਡੀ ਸ਼ਹਿ ਆ ਪੂਰੀ।
ਜਿਹੜੀ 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 ਗੁਰਦੁਆਰਾ ਭਾਜੀ ਗੁਰਦੁਆਰਾ ਕਮੇਟੀ ਆ ਇੱਧਰ ਬਣੀ, ਉਹ ਉੱਧਰਲੀ ਕੋਈ ਕਮੇਟੀ ਨਹੀਂ, ਬਾਬੇ ਲਛਮਣ ਦੀ ਕੋਈ
ਕੱਲ ਵੀ ਮੈਂ ਤੁਹਾਨੂੰ ਦੱਸਿਆ ਵੀ ਤੁਹਾਡੀ ਸ਼ਹਿ ਆ ਪੂਰੀ ਇਸ ਕੰਮ ਦੇ ਵਿੱਚ।
ਅਸੀਂ ਤਾਂ ਗੁਰਦੁਆਰੇ ਨੇ ਇੱਧਰ ਹੋਣੇ ਨਹੀਂ ਦਿੱਤਾ ਜੀ।
ਕਮੇਟੀ ਨਹੀਂ ਇੱਧਰ, ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਆ ਉੱਧਰ, ਕੋਈ ਬਾਬੇ ਲਛਮਣ ਦੀ ਕਮੇਟੀ ਨਹੀਂ ਹੈਗੀ।
ਉਹ ਯਾਰ ਮੇਰੀ ਗੱਲ ਸੁਣੋ, ਤੁਸੀਂ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਜਾ ਕੇ ਉਹਦਾ ਜਗ੍ਹਾ ਨਾਲ ਤਾਂ ਤਾਲੁਕਾਤ ਹੀ ਕੋਈ ਨਹੀਂਗਾ।
ਬਾਜੀ ਕਿੱਦਾਂ ਨਹੀਂ ਹੈਗਾ ਜੀ।
ਨਹੀਂ, ਕੋਈ ਤਾਲੁਕਾਤ ਨਹੀਂ।
ਗੁਰਾਇਆ ਦੇ ਪਿੰਡ ਅੱਟੇ ਵਿਖੇ ਬੀਬੀਆਂ ਵੱਲੋਂ ਗੁਰੂ ਘਰ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਸੁਰਜੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਦੱਸਿਆ ਕਿ ਤੀਆਂ ਦਾ ਮੇਲਾ ਗੁਰੂ ਘਰ ਵਿੱਚ ਮਨਾਉਣ ਬਾਰੇ ਅਸੀਂ ਪਿੰਡ ਵਾਸੀਆਂ ਨੂੰ ਕਿਹਾ ਸੀ, ਪਰ ਕਹਿਣ ਦੇ ਬਾਵਜੂਦ ਵੀ ਪਿੰਡ ਵਾਸੀਆਂ ਨੇ ਗੁਰੂ ਘਰ ਵਿੱਚ ਤੀਆਂ ਦਾ ਮੇਲਾ ਮਨਾਇਆ। ਮੌਕੇ ਤੇ ਸਾਡੇ ਨੌਜਵਾਨਾਂ ਨੇ ਪ੍ਰੋਗਰਾਮ ਰੋਕ ਦਿੱਤਾ ਸੀ। ਸੁਰਜੀਤ ਸਿੰਘ ਨੇ ਕਿਹਾ ਕਿ ਇਹ ਚੀਜ਼ਾਂ ਗੁਰੂ ਘਰਾਂ ਵਿੱਚ ਨਹੀਂ ਚੱਲਦੀਆਂ, ਜਿਸ ਨਾਲ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਹੈ। ਉਹਨਾਂ ਨੇ ਕਿਹਾ ਕਿ ਪਿੰਡ ਵਾਸੀਆਂ ਨੇ ਮੰਨਿਆ ਹੈ ਕਿ ਉਹ ਗੁਰੂ ਘਰ ਵਿੱਚ ਮਾਫੀ ਮੰਗਣਗੇ ਅਤੇ ਪਸ਼ਚਾਤਾਪ ਕਰਨਗੇ।
PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਸਲਾ ਪਿੰਡ ਅੱਟੇ ਦਾ ਸੀਗਾ। ਫਿਰ ਦਾਸ ਸਰਜੀਤ ਸਿੰਘ ਖਾਲਿਸਤਾਨੀ, ਹਲਕਾ ਇੰਚਾਰਜ ਫਿਲੌਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਬੇਨਤੀ ਆ ਵੀ ਅੱਜ ਅੱਟੇ ਦਾ ਇੱਕ ਮਾਮਲਾ ਸੀਗਾ ਜਿਹੜਾ ਇਹਨਾਂ ਨੂੰ ਕੱਲ੍ਹ ਅਸੀਂ ਆਏ ਸੀਗੇ ਤਿੰਨ ਸਿੰਘ, ਅਸੀਂ ਇਹਨਾਂ ਨੂੰ ਸਮਝਾ ਕੇ ਗਏ ਸੀ ਵੀ ਤੁਸੀਂ ਇਹ ਜਿਹੜਾ ਪ੍ਰੋਗਰਾਮ ਆ ਤੀਆਂ ਦਾ ਵੀ ਇਹ ਨਾ ਕਰਾਓ। ਇਹ ਫੇਰ ਵੀ ਸਾਡੀ ਗੱਲ ਨੂੰ ਇਹਨਾਂ ਨੇ ਨਗੌਲਾ ਕੀਤਾ, ਇਹ ਇਹਨਾਂ ਨੇ ਪ੍ਰੋਗਰਾਮ ਕਰਾ ਲਿਆ। ਤੇ ਤੁਸੀਂ ਵੀ ਖੜੋ ਬੱਚੇ। ਹਾਂ, ਤੇ ਇਹ ਇਹਨਾਂ ਨੇ ਪ੍ਰੋਗਰਾਮ ਕਰਾਉਂਦੇ ਪਏ ਸੀ ਤੇ ਸਾਡੇ ਨੌਜਵਾਨਾਂ ਨੇ ਆਣ ਕੇ ਰੋਕ ਦਿੱਤਾ। ਪ੍ਰੋਗਰਾਮ ਅੱਧਾ ਕੁ ਹੋਇਆ ਸੀ, ਅੱਧਾ ਨਹੀਂ, ਪਰ ਗੁਰੂ ਘਰਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਤੇ ਇਹਨਾਂ ਨੇ ਅਸੀਂ ਅੱਜ ਹੁਣ ਇੱਥੇ ਪਿੰਡ ਅੱਟੇ ਦੇ ਵਿੱਚ ਪਹੁੰਚੇ ਹਾਂ। ਅੱਟੇ ਦੇ ਵਿੱਚ ਪਹੁੰਚ ਕੇ ਉਹ ਗੁਰੂ ਘਰ ਦੀ ਜਿਹੜੀ ਕਮੇਟੀ ਆ ਜਾਂ ਹੋਰ ਸੰਗਤ ਸੀ ਜਿਹੜੀ ਵਿੱਚ ਜੋ ਬੀਬੀਆਂ ਕਰਾਉਣ ਵਾਲੀਆਂ ਸੀਗੀਆਂ, ਉਹਨਾਂ ਨੇ ਅੱਜ ਗੁਰੂ ਘਰ ਦੇ ਵਿੱਚ ਬਹਿ ਕੇ ਮਾਫੀ ਮੰਗੀ ਆ ਬਈ ਅਸੀਂ ਨਹੀਂ ਗਾਂਹ ਵਾਸਤੇ ਇੱਦਾਂ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਗੁਰੂ ਘਰ ਦੇ ਵਿੱਚ ਨਹੀਂ ਕਰਾਵਾਂਗੇ। ਤੇ ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਅਸੀਂ ਉਹਨਾਂ ਨੂੰ ਸੇਵਾ ਇਹ ਲਾਈ ਆ ਵੀ ਤੁਸੀਂ ਗੁਰੂ ਘਰ ਕੱਲ੍ਹ ਆਣ ਕੇ ਦੇਗ ਕਰਵਾ ਕੇ ਗੁਰੂ ਘਰ ਆਣ ਕੇ ਗੁਰੂ ਸਾਹਿਬ ਦੇ ਸਾਹਮਣੇ ਮਾਫੀ ਮੰਗ ਲੈਣਾ। ਠੀਕ ਹੈ ਜੀ। ਇਹ ਬੇਨਤੀ ਨੂੰ ਪ੍ਰਵਾਨ ਕੀਤਾ ਸਾਰੇ ਪਿੰਡ ਨੇ, ਸਾਰਾ ਪਿੰਡ ਨਗਰ ਕਮੇਟੀ ਨੇ ਵੀ ਇਹ ਗੱਲ ਨੂੰ ਸਾਡੀ ਨੂੰ ਮੰਨਿਆ। ਉਹ ਕੱਲ੍ਹ ਅਰਦਾਸ ਵੀ ਕਰਾਉਣਗੇ ਤੇ ਨਾਲ ਉਹ ਆਪਣੀ ਮਾਫੀ ਵੀ ਮੰਗਣਗੇ। ਉਹ ਮਾਫੀ ਮੰਗ ਜਿਹੜਾ ਭੁੱਲਿਆ ਭਟਕਿਆ ਘਰ ਆ ਜਾਵੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਉਹ ਮਾਫੀ ਮੰਗ ਮੰਗ ਰਹੇ ਆ। ਉਹਨਾਂ ਨੇ ਮਾਫੀ ਦੀ ਕੱਲ੍ਹ ਨੂੰ ਉਹ ਮਾਫੀ ਸਾਰੇ ਇਕੱਠੇ ਹੋ ਕੇ ਮੰਗਣਗੇ। ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਦਵਿੰਦਰ ਸਿੰਘ।